ਤੇ ਗੁਆਂਢੀ ਹੈ, ਸਾਡੇ ਨਾਲ ਦੁਕਾਨ ਹੈਗੀ ਹੈ।
ਕੀ ਗੱਲ ਕੀ ਹੋਈ ਅੱਜ ਇੱਥੇ ਭਾਜੀ?
ਗੱਲ ਕੋਈ ਨਹੀਂ, ਇੱਕੋ ਆਵਾਜ਼ ਆਈ ਤੇ ਠਾ ਦੀ।
ਹਾਂਜੀ।
ਇਹ ਉਹ ਰਾਮਲੀ ਨੂੰਹ ਦੇ ਨਾਲ ਇੱਕ ਪੈਂਟਰ ਜਨਾਨੀ ਆਣ ਡਈ ਮੱਥਾ ਟੇਕ ਕੇ ਮੰਦਰੋਂ।
ਅੱਛਾ ਜੀ।
ਤੇ ਨਾਲ ਇੱਕ ਯਾਰ ਦੋਸਤ ਇੱਥੇ ਇੱਧਰੋਂ ਆ ਕੇ ਇੱਥੇ ਖਲੋਤਾ ਸੀ, ਉਹ ਟੇਢਾ ਹੋ ਗਿਆ। ਆਪਾਂ ਸੋਚਿਆ ਕਿ ਸ਼ਾਇਦ ਉਹਨੂੰ ਕੋਈ ਟਾਇਰ ਟੂਰ ਪਾਟਾ ਨਾ।
ਹਾਂਜੀ।
ਪਰ ਜਦੋਂ ਦੇਖਿਆ ਤਾਂ ਉਹ ਛੇਕ ਹੋ ਗਿਆ।
ਅੱਛਾ ਜੀ।
ਸਾਨੂੰ ਪਤਾ ਹੀ ਨਹੀਂ ਲੱਗਾ ਕੌਣ ਹੈਗਾ, ਕੌਣ ਨਹੀਂ ਹੈਗਾ ਇਹ।
ਕਿੰਨੇ ਪਤਾ ਲੱਗਾ ਕਿੰਨੇ ਬੰਦੇ ਸੀ ਜਾਂ ਕਿੰਨੇ ਨੇ?
ਕੋਈ ਭਾਈ ਕੋਈ ਪਤਾ ਹੀ ਨਹੀਂਗਾ, ਆਪਾਂ ਤਾਂ ਇੱਥੇ ਸਮਾਨ ਲੰਗਰ ਦਾ ਬਣਾਉਣ ਡੇ ਸੀ।
ਅੱਛਾ ਜੀ, ਆਹ ਕਿਹੜੀ ਜਗ੍ਹਾ ਤੇ ਵਾਰਦਾਤ ਹੋਈ ਹੈ?
ਇਹ ਵਿਸ਼ਾਲ ਵਿਹਾਰ ਗਲੀ ਨੰਬਰ 7।
ਹੁਣ ਮੌਕੇ ਤੇ ਪੁਲਿਸ ਆ ਗਈ ਹੈ?
ਹਾਂਜੀ, ਪੁਲਿਸ ਆ ਗਈ ਹੈ।
ਕਿਸੇ ਨੇ ਗੋਲੀ ਗਾਲੀ ਵੱਜੀ ਕੋਈ?
ਦੋ ਜਣੇ ਵੱਜੀ ਹੈ, ਇੱਕ ਤੇ ਇੱਥੇ ਹੱਥ ਤੇ ਵੱਜੀ ਹੈ ਤੇ ਇੱਕ ਤੇ ਢਿੱਡ ਤੇ ਵੱਜੀ ਹੈ। ਅਮਰ ਮੁੰਡਾ ਗਾ, ਉਹਨੂੰ ਹਸਪੀਟਲ ਲੈ ਗਏ ਆ।
ਹਾਂ, ਇਹ ਪਤਾ ਲੱਗਾ ਕਿ ਕਿੰਨੇ ਕ ਬੰਦੇ ਸੀ ਜਾਂ ਕੁਝ ਥੋੜਾ ਬਹੁਤ?
ਨਾ ਨਾ, ਕੋਈ ਪਤਾ ਕਿਸੇ ਨੂੰ ਨਹੀਂ ਪਤਾ ਲੱਗਾ। ਬੰਦੇ ਵਾਧੂ ਇੱਥੇ ਸੀ, ਪਰ ਕਿਸੇ ਨੂੰ ਪਤਾ ਨਹੀਂ ਲੱਗਾ।
ਹੁਣ ਮੌਕੇ ਤੇ ਪੁਲਿਸ ਆ ਗਈ ਹੈ?
ਹਾਂਜੀ।
ਚੰਦ ਜੀ।
ਗੱਲ ਹੋਈ ਇੱਥੇ?
ਇੱਥੇ ਮੈਂ ਠੇਲੇ 'ਚ ਬੈਠਾ ਸੀ ਤੇ ਉੱਥੇ ਜਨਾਨੀ ਦੋ ਆਉਂਦੀਆਂ ਸੀ ਤੇ ਇਧਰੋਂ ਸ਼ੀਸ਼ੇ ਲੱਗ ਗਏ।
ਇਧਰ ਕੈਮਰੇ ਵੱਲ ਵੇਖੋ। ਅੱਛਾ।
ਸ਼ੀਸ਼ੇ ਲਾਗੇ ਗੋਲੀਆਂ, ਮੈਂ ਸੋਚਿਆ ਕਿ ਸ਼ੀਸ਼ੇ ਦੇ ਵਿੱਚੋਂ ਗੋਲੀ ਪਟਾਕਾ ਵੱਜਾ ਹੈ ਤੇ ਜਨਾਨੀ ਦੇ ਲਾਗੋਂ ਲੋਟਾ ਫੜਿਆ ਹੋਇਆ ਉਹਨਾਂ ਤੇ ਡਿੱਗ ਪਿਆ। ਇਹੋ ਹੀ ਹੈਗਾ ਜੀ।
ਕਿੰਨੇ ਕ ਬੰਦੇ ਆਏ ਜਿਨ੍ਹਾਂ ਨੇ ਗੋਲੀ ਗਾਲੀ, ਪਤਾ ਲੱਗਾ ਕੁਛ ਤੁਸੀਂ?
ਉਹ ਨਹੀਂ ਪਤਾ ਲੱਗਾ, ਮੈਂ ਤੇ ਇੱਥੇ ਬੈਠਾ ਸੀ।
ਅੱਛਾ ਜੀ।
ਹਾਂਜੀ।
ਗੋਲੀ ਚੱਲਣ ਦੀ ਆਵਾਜ਼ ਇਹਨਾਂ ਨੇ ਸੁਣੀ ਆ ਤੇ ਗੋਲੀ ਗੋਲੀ ਚੱਲੀ ਆ। ਇਹ ਰਾਮ ਬਲੀ ਚੌਂਕ ਹੀ ਵੱਜਦਾ ਮੇਨ ਬਾਜ਼ਾਰ ਹੀ।
ਹਾਂਜੀ, ਪਤਾ ਲੱਗਾ ਕਿੰਨੇ ਵਿਅਕਤੀ ਸੀ, ਕਿਹਦੇ
ਗਏ ਆ ਤਹਿਕੀਕਾਤ ਕਰਨ, ਲੱਭ ਜੂਗਾ ਬੰਦਾ।
ਸਰ, ਪਤਾ ਲੱਗਾ ਕਿੰਨੇ ਬੰਦਿਆਂ ਤੇ ਗੋਲੀ ਗਾਲੀ ਵੱਜੀ?
ਬੰਦੇ ਦੋ ਆਂਦੇ ਇੰਜਰ ਹੋਏ ਨੇ।
ਹਾਂਜੀ, ਉਹ ਸਰ ਉਹਨਾਂ ਨੂੰ ਹਸਪੀਟਲ ਭਰਤੀ ਕਰਾਇਆ ਗਿਆ?
ਹਾਂ ਹਾਂ, ਹਸਪਤਾਲ ਗਏ ਨੇ ਤੇ ਗਏ ਆਪਾਂ ਬਾਕੀ ਤਹਿਕੀਕਾਤ।
ਨੌਲੇਜ ਚ ਲਿਆਂਦਾ ਸਰ?
ਹਾਂਜੀ, ਆ ਗਿਆ ਨੌਲੇਜ ਸਾਰਿਆਂ ਨੂੰ।
ਠੀਕ ਹੈ ਜੀ।
ਹਾਂਜੀ।